मिलके हम पंजाब को रंगला पंजाब बनाएंगे और बिजली के मामले में पंजाब को सरप्लस बनाएंगे।
24 ਘੰਟੇ ਬਿਜਲੀ ਰਹਿੰਦੀ ਹੈ ਜੀ, ਕੋਈ ਦਿੱਕਤ ਨਹੀਂ ਬਿਜਲੀ ਦੀ ਸਾਨੂੰ।
ਜਾਂ ਗਰੀਬਾਂ ਦਾ ਜਿਉਣ ਦਾ ਸਤਰ ਜਿਹੜਾ ਜੀਵਨ ਉੱਚਾ ਪੱਧਰ ਦਾ ਕਿਵੇਂ ਚੱਕ ਸਕਦੇ ਹਾਂ, ਇਹ ਸਾਡੀਆਂ ਪ੍ਰਾਇਓਰਟੀਜ਼ ਨੇ। ਮੇਰੇ ਤੇ ਯਕੀਨ ਤੁਸੀਂ ਕੀਤਾ ਤਾਂ ਯਕੀਨ ਰੱਖਿਓ, ਮੈਂ ਤੁਹਾਡਾ ਯਕੀਨ ਕਦੇ ਟੁੱਟਣ ਨਹੀਂ ਦਊਂਗਾ।
ਸੋ ਮੌਜੂਦ ਹੈ ਮੇਰੇ ਨਾਲ ਮੁੱਖ ਸੰਪਾਦਕ ਸ਼ੀਤਲ ਵਿਜ ਜੀ। ਵੀ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਅੱਜ 3 ਦਿਨਾਂ ਦੀ ਐਗਜ਼ੀਬਿਸ਼ਨ ਲੱਗੀ ਆ, ਬੜੀ ਵੱਡੀ ਡਿਮਾਂਡ ਸੀ ਸਮਰ ਵਕੇਸ਼ਨ ਵਾਸਤੇ?
ਜੈ ਸ਼੍ਰੀ ਰਾਮ। ਅੱਜ ਇਹ ਬਹੁਤ ਵੱਡਾ ਉਪਰਾਲਾ ਐਸੋਸੀਏਸ਼ਨ ਦਾ। ਇਹਨਾਂ ਨੇ ਬਹੁਤ ਵੱਡੇ ਪੱਧਰ ਤੇ ਸਾਰੇ ਲੁਧਿਆਣਾ ਦੇ ਜਿੰਨੇ ਮੈਨੂਫੈਕਚਰਸ ਨੇ, ਉਹਨਾਂ ਨੂੰ ਇੱਕ ਇੱਕ ਕਰਕੇ ਇਕੱਠਾ ਕਰਕੇ ਇੱਕ ਜਗ੍ਹਾ ਦੇ ਉੱਤੇ ਐਗਜ਼ੀਬਿਸ਼ਨ ਦਾ ਇੰਤਜ਼ਾਮ ਕੀਤਾ ਔਰ ਇਹ ਬਹੁਤ ਵੱਡਾ ਉਪਰਾਲਾ ਕਿ ਸਾਰੇ ਹਿੰਦੁਸਤਾਨ ਤੋਂ ਵਪਾਰੀ ਜਿੱਥੇ ਘਰ ਘਰ ਜਾ ਕੇ ਆਟੋ ਲੈਂਦੇ ਸੀ, ਉੱਥੇ ਇੱਕੋ ਜਗ੍ਹਾ ਤੇ ਸਾਰੇ ਹਿੰਦੁਸਤਾਨ ਦੇ ਵਪਾਰੀ ਆ ਕੇ ਆਪਣੀ ਮਰਜ਼ੀ ਦਾ ਮਾਲ ਖਰੀਦ ਸਕਦੇ ਨੇ। ਔਰ ਇਸ ਐਸੋਸੀਏਸ਼ਨ ਨੇ, ਮੈਂ ਪਿਛਲੇ ਕਈ ਸਾਲਾਂ ਤੋਂ ਆ ਰਿਹਾ, ਮੈਂ ਦੇਖ ਰਿਹਾ ਕਿ ਹਰ ਸਾਲ ਐਗਜ਼ੀਬਿਟਰਸ ਵੱਧਦੇ ਪਏ ਨੇ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਵੀ ਇਹਨਾਂ ਨੂੰ ਵੱਧ ਤੋਂ ਵੱਧ ਆਰਡਰ ਮਿਲਣ ਔਰ ਇਹਨਾਂ ਦੇ ਪਰਿਵਾਰ ਤੇ ਇਹਨਾਂ ਦੇ ਵਪਾਰ ਖੁਸ਼ਹਾਲੀ 'ਚ ਰਹਿਣ। ਜੈ ਸ਼੍ਰੀ ਰਾਮ।
ਪੰਜਾਬ ਸਰਕਾਰ ਨੇ ਉਹਨਾਂ ਨੂੰ ਇੱਕ ਐਗਜ਼ੀਬਿਸ਼ਨ ਸੈਂਟਰ ਵੀ ਦੇ ਦਿੱਤਾ ਹੈ। 50 ਕਿੱਲੇ ਵਿੱਚ ਐਗਜ਼ੀਬਿਸ਼ਨ ਸੈਂਟਰ ਮਿਲਣ ਜਾ ਰਿਹਾ। ਪੰਜਾਬ ਸਰਕਾਰ ਕੇ ਬਹੁਤ ਵੱਡਾ ਉਪਰਾਲਾ ਹੈ ਇਹਨੇ ਇੰਡਸਟਰੀ ਵਾਸਤੇ, ਲੁਧਿਆਣਾ ਇੰਡਸਟਰੀ।
ਇਹ ਪੰਜਾਬ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਔਰ ਇਹ ਜਿਹੜਾ ਸਾਥੀਆਂ ਨੇ ਟੀਮ ਬਣਾ ਕੇ ਪੰਜਾਬ ਸਰਕਾਰ ਤੋਂ ਇਹ ਜਗ੍ਹਾ ਲਿੱਤੀ ਹੈ, ਮੈਂ ਉਹਨਾਂ ਨੂੰ ਵੀ ਬਹੁਤ ਵਧਾਈ ਦਿੰਦਾ ਔਰ ਪੰਜਾਬ ਸਰਕਾਰ ਦਾ ਵੀ ਧੰਨਵਾਦ ਕਰਦਾ ਕਿ ਉਹ ਆਪਣੇ ਵਪਾਰੀਆਂ ਦਾ ਧੰਨਵਾਦ ਕਰਦੀ ਹੈ। ਮਾਨ ਸਾਹਿਬ ਨੂੰ ਵੀ ਮੈਂ ਇਸ ਗੱਲ ਦੇ ਅੱਜ ਧੰਨਵਾਦ ਕਰਦਾ ਉਹਨਾਂ ਦਾ ਕਿ ਉਹਨਾਂ ਨੇ ਆਪਣੀ ਇੰਡਸਟਰੀ ਨੂੰ, ਪੰਜਾਬ ਦੀ ਇੰਡਸਟਰੀ ਨੂੰ ਖੁਸ਼ਹਾਲ ਕਰਨ ਲਈ ਇਹ ਵੱਡਾ ਉਪਰਾਲਾ ਕੀਤਾ। ਜੈ ਜੈ ਸ਼੍ਰੀ ਰਾਮ।
ਸੋ ਮੌਜੂਦ ਹੈ ਮੇਰੇ ਨਾਲ ਗੁਰਪ੍ਰੀਤ ਗੋਗੀ ਬੱਸੀ ਜੀ। ਕਿਸ ਤਰ੍ਹਾਂ ਦੇਖਦੇ ਹੋ ਅੱਜ 3 ਦਿਨ ਐਗਜ਼ੀਬਿਸ਼ਨ ਲੁਧਿਆਣਾ ਵਿੱਚ, ਬੜਾ ਇੱਕ ਮੈਨੂਫੈਕਚਰ ਐਸੋਸੀਏਸ਼ਨ ਲੁਧਿਆਣਾ ਵੱਲੋਂ ਕੀਤਾ ਗਿਆ, ਮਾਨਚੈਸਟਰ ਵੀ ਕਹਾਇਆ ਜਾਂਦਾ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਸਾਡਾ ਸ਼ਹਿਰ ਜਿਹੜਾ ਲੁਧਿਆਣਾ ਵੀ ਹੈ, ਸ਼ੌਕੀਨਾਂ ਦਾ ਸ਼ਹਿਰ ਆ ਔਰ ਇੱਥੇ ਹਰ ਚੀਜ਼ ਦੀ ਸ਼ੌਕੀਨੀ ਸਾਡੇ ਲੁਧਿਆਣੇ ਵਿੱਚ ਹੈ। ਉਹਦੇ ਤਹਿਤ ਜੋ ਕਿ ਸਾਡਾ ਹੱਬ ਹੈ, ਮਾਨਚੈਸਟਰ ਆਫ ਸਿਟੀ ਸਾਡਾ ਪੰਜਾਬ ਦੇ ਵਿੱਚ ਲੁਧਿਆਣਾ, ਜਿਹੜਾ ਕਿ ਇੱਕ ਮੰਨਿਆ ਪਰਮੰਨਿਆ ਇੱਕ ਸਨਅਤੀ ਸ਼ਹਿਰ ਆ, ਜਿੱਥੇ ਕਿ ਹਰ ਤਰ੍ਹਾਂ ਦੀ ਇੰਡਸਟਰੀ ਆ, ਜਿੱਥੇ ਹੌਜ਼ਰੀ ਹੈ ਜਾਂ ਜਿਵੇਂ ਹੁਣ ਰੈਡੀਮੇਡ ਗਾਰਮੈਂਟਸ ਦੀ ਅੱਜ ਇੱਥੇ ਲਾਈ ਇਹਨਾਂ ਨੇ ਐਗਜ਼ੀਬਿਸ਼ਨ 3 ਦਿਨ ਦੀ, ਬਾਬਾ ਜੀ ਆਪਣੇ ਜਿਹੜੇ ਨੇ ਔਰ ਇਹਨਾਂ ਦੀ ਸਾਰੀ ਟੀਮ ਨੇ। ਬੜੀ ਅੱਛੀ ਗੱਲ ਆ, ਸ਼ਲਾਘਾਯੋਗ ਕਦਮ ਆ, ਜਿਹਦੇ ਨਾਲ ਕਿ ਸਾਡੇ ਲੁਧਿਆਣੇ ਵਿੱਚ ਜੋ ਯੂਥ ਕਲਚਰ ਆ, ਜਿਹਨੂੰ ਕਿ ਅੱਜ ਦੀ ਡੇਟ 'ਚ ਨਵੇਂ ਨਵੇਂ ਫੈਸ਼ਨ ਪ੍ਰੋਫਾਈਲ ਚਾਹੀਦੇ ਹੁੰਦੇ ਨੇ, ਉਹ ਮੇਰਾ ਖਿਆਲ ਇੱਥੇ ਐਗਜ਼ੀਬਿਸ਼ਨ ਸਾਰੇ ਦੇਖਣ ਨੂੰ ਮਿਲ ਰਹੇ ਨੇ। ਇਹਦੇ ਨਾਲ ਵਪਾਰ 'ਚ ਵੀ ਵਾਧਾ ਹੋਏਗਾ, ਰੁਜ਼ਗਾਰ 'ਚ ਵੀ ਵਾਧਾ ਹੋਏਗਾ ਔਰ ਇਹਦੇ ਨਾਲ ਸਾਡੇ ਲੁਧਿਆਣਵੀਜ਼ ਨੂੰ ਵੀ ਇੱਕ ਕਿਸ ਤਰੀਕੇ ਦਾ ਲਿਵਿੰਗ ਸਟਾਈਲ ਆ, ਉਹ ਵੀ ਇਹਦੇ 'ਚ ਅੱਜ ਚੇਂਜਿਸ ਨਜ਼ਰ ਆਉਣਗੀਆਂ ਕੀਤੀ।
ਹਮੇਸ਼ਾ ਹੀ ਜਿਹੜੇ ਲੁਧਿਆਣਾ ਦੇ ਮੈਨੂਫੈਕਚਰਰ ਹੈ, ਗਾਰਮੈਂਟਸ ਕੰਮ ਕਰਦੇ ਹੌਜ਼ਰੀ ਦਾ, ਹਮੇਸ਼ਾ ਇੱਕ ਕਾਫੀ ਸਾਲਾਂ ਦੀ ਡਿਮਾਂਡ ਰਹੀ ਹੈ ਵੀ ਇੱਕ ਐਗਜ਼ੀਬਿਸ਼ਨ ਹੱਬ ਹੋਣਾ ਚਾਹੀਦਾ। ਸਰਕਾਰ ਨੇ ਵੀ
ਅਸੀਂ ਉਹਦੇ ਵਾਸਤੇ ਬਿਲਕੁਲ ਵਚਨਬੱਧ ਹਾਂ ਔਰ ਮੇਰਾ ਮੇਨ ਹੈਗਾ ਵੀ ਮੈਂ ਕਿਸੇ ਤਰੀਕੇ ਨਾਲ ਇਹਨਾਂ ਨੂੰ ਅੱਛੀ ਜਗ੍ਹਾ 'ਤੇ ਲੱਭ ਕੇ ਅਸੀਂ ਸਰਕਾਰ ਵੱਲੋਂ ਅੱਛਾ ਇੱਕ ਇਹਨਾਂ ਨੂੰ ਐਗਜ਼ੀਬਿਸ਼ਨ ਸੈਂਟਰ ਖੋਲ੍ਹ ਕੇ ਦਈਏ, ਹਾਲ ਬਣਾ ਕੇ ਦਈਏ, ਜਿੱਥੇ ਆਪਣੀਆਂ ਇੰਡੀਪੈਂਡੈਂਟ ਤਰੀਕੇ ਨਾਲ ਵਧੀਆ ਇਹ ਆਪਣਾ ਕੰਮ ਕਰ। ਬਹੁਤ ਜਲਦੀ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਖੁਸ਼ਖਬਰੀ ਸੁਣਾਵਾਂਗੇ ਅਸੀਂ।
ਕਿਸ ਤਰ੍ਹਾਂ ਦੀ 3 ਦਿਨ ਐਗਜ਼ੀਬਿਸ਼ਨ ਹੈ, ਹਮੇਸ਼ਾ ਮਾਨਚੈਸਟਰ ਕਹਿੰਦੇ ਲੁਧਿਆਣਾ ਨੂੰ, ਇੱਦਾਂ ਦੀ ਐਗਜ਼ੀਬਿਸ਼ਨ ਹੋਣਾ ਲਾਜ਼ਮੀ ਹੈ।
ਬਹੁਤ ਵਧੀਆ। ਬੀਕੇ ਟੇਕੇ ਬਹਾਦਰ ਕੇ ਰੋਡ ਤੋਂ ਜਿਹੜੀ ਟੈਕਸਟਾਈਲ ਇੰਡਸਟਰੀ ਸਾਰੀ ਇਕੱਠੇ ਹੋ ਕੇ ਅੱਜ ਇੱਥੇ ਰੈਡੀਸਨ ਦੇ ਵਿੱਚ ਆਪਣੀ ਐਗਜੀਬਿਸ਼ਨ ਲਾਈ ਹੈ ਤੇ ਬਹੁਤ ਵਧੀਆ ਉਪਰਾਲਾ ਵਾ, ਕਿਉਂਕਿ ਇਹ ਸਾਡੇ ਸਾਰੇ ਕਾਰਖਾਨੇਦਾਰ ਭਰਾ, ਇੰਡਸਟਰੀ ਭਰਾ ਸਾਡੇ ਤੇ ਲੁਧਿਆਣੇ ਦੀ ਤਰੱਕੀ ਵਾਸਤੇ ਯੋਗਦਾਨ ਪਾ ਰਹੇ ਨੇ, ਲੁਧਿਆਣੇ ਦੀ ਖੁਸ਼ਹਾਲੀ ਵਾਸਤੇ ਯੋਗਦਾਨ ਪਾ ਰਹੇ ਨੇ, ਕਿਉਂਕਿ ਜਿੱਥੇ ਇਹ ਕਾਰਖਾਨੇਦਾਰ ਆਪਣਾ ਮਤਲਬ ਕਿ ਕੰਮ ਕਾਰੋਬਾਰ ਕਰਦੇ ਨੇ, ਉੱਥੇ ਨੌਜਵਾਨਾਂ ਨੂੰ ਨੌਕਰੀ ਦਿੰਦੇ ਨੇ ਔਰ ਸਾਡੇ ਮਤਲਬ ਕਿ ਲੁਧਿਆਣੇ ਦੇ ਵਾਸੀਆਂ ਨੂੰ ਨੌਕਰੀ ਦਿੰਦੇ ਤੇ ਨਾਲ ਉਸ ਤੋਂ ਇਲਾਵਾ ਵੱਡਾ ਰੈਵਨਿਊ ਸਾਡੇ ਲੁਧਿਆਣੇ ਵਾਸਤੇ ਇਹ ਦਿੰਦੇ ਨੇ ਤੇ ਜਿਹਦੇ ਨਾਲ ਸਾਡੇ ਲੁਧਿਆਣੇ ਦੀ ਡਿਵੈਲਪਮੈਂਟ ਹੁੰਦੀ ਹੈ, ਪੰਜਾਬ ਦੀ ਡਿਵੈਲਪਮੈਂਟ ਹੁੰਦੀ ਆ। ਤੇ ਕਿਉਂਕਿ ਮੇਨ ਸਭ ਤੋਂ ਕਹਿ ਸਕਦੇ ਵੀ ਪੂਰੇ ਪੰਜਾਬ ਦਾ ਇੱਕ ਪਾਸੇ ਰੈਵਨਿਊ ਤੇ ਘੱਟੋ ਘੱਟ 25% ਇਕੱਲਾ ਲੁਧਿਆਣਾ ਰੈਵਨਿਊ ਦਿੰਦਾ ਵਾ, ਉਹਦੇ 'ਚ ਇਹਨਾਂ ਸਾਰਿਆਂ ਦਾ ਬਹੁਤ ਵੱਡਾ ਯੋਗਦਾਨ ਆ। ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦਾ, ਪ੍ਰਮਾਤਮਾ ਇਹਨਾਂ ਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਬਖਸ਼ੇ, ਤਾਂ ਕਿ ਲੁਧਿਆਣੇ ਦੇ ਵਿੱਚ ਜਿੱਥੇ ਆਪਣੀ ਇੰਡਸਟਰੀ ਚਲਾਉਣ ਤੇ ਉੱਥੇ ਨਾਲ ਨਾਲ ਰੁਜ਼ਗਾਰ ਵੀ ਦਿੰਦੇ ਰਹਿਣ ਤੇ ਨਾਲ ਸਰਕਾਰ ਨੂੰ ਰੈਵਨਿਊ ਵੀ ਹੋਰ ਵੱਧ ਤੋਂ ਵੱਧ ਦੇਣ, ਤੇ ਤਾਂ ਕਿ ਲੁਧਿਆਣਾ ਸਾਡਾ ਖੁਸ਼ਹਾਲ ਹੋ ਸਕੇ।
ਬੇਸ਼ੱਕ ਮੈਂ ਮਾਨਚੈਸਟਰ ਕਹਿੰਦੇ ਲੁਧਿਆਣਾ ਇੰਡਸਟਰੀ ਨੂੰ, ਕਿਤੇ ਕਿਤੇ ਹਮੇਸ਼ਾ ਡਿਮਾਂਡ ਰਹੀ ਕਾਫੀ ਸਾਲਾਂ ਤੋਂ ਵੀ ਇੱਕ ਲੁਧਿਆਣਾ ਨੂੰ ਇੱਕ ਐਗਜ਼ੀਬਿਸ਼ਨ ਹੱਬ ਚਾਹੀਦਾ, ਸੈਂਟਰ ਚਾਹੀਦਾ। ਕਾਫੀ ਸਾਲਾਂ ਤੋਂ ਸਰਕਾਰ ਨੇ ਵਾਅਦਾ ਕੀਤਾ।
ਮੈਂ ਤੁਹਾਨੂੰ ਖੁਸ਼ਖਬਰੀ ਦੇਣੀ ਚਾਹੁੰਦਾ, ਐਗਜੀਬਿਸ਼ਨ ਸੈਂਟਰ ਮਤਲਬ ਕਿ ਸਾਡੇ ਮਾਨਯੋਗ ਸੀਐਮ ਸਾਹਿਬ ਭਗਵੰਤ ਸਿੰਘ ਮਾਨ ਜੀ ਵੱਲੋਂ ਔਰ ਆਲਰੇਡੀ ਹਦਾਇਤ ਕਰ ਦਿੱਤੀ ਗਈ ਹੈ ਤੇ ਆ 26 ਜਨਵਰੀ ਨੂੰ ਵੀ ਗੱਲ ਹੋਈ ਉਸ ਦਿਨ ਸਾਡੇ ਜਿਹੜੇ ਸਪੈਸ਼ਲ ਚੀਫ ਸੈਕਟਰੀ ਨੇ ਮਤਲਬ ਕਿ ਸੀਐਮ ਸਾਹਿਬ ਦੇ ਬੀਕੇ ਸਿੰਘ, ਤੇ ਉਹਨਾਂ ਦੀ ਨੌਲੇਜ ਵੀ ਹੈ। ਇਹ ਜਲਦੀ ਮੇਰਾ ਖਿਆਲ ਵੀ ਇਸ ਸਾਲ ਦੇ ਵਿੱਚ ਵਿੱਚ ਅਸੀਂ ਇੱਥੇ 50 ਕਿੱਲੇ ਦੇ ਵਿੱਚ ਹਲਵਾਰਾ ਏਅਰਪੋਰਟ ਦੇ ਨੇੜੇ ਇੱਕ ਵਧੀਆ ਐਗਜੀਬਿਸ਼ਨ ਸੈਂਟਰ ਦੇ ਰਹੇ ਹਾਂ, ਬਣਾ ਰਹੇ ਹਾਂ, ਤੇ ਤਾਂ ਕਿ ਲੁਧਿਆਣੇ ਦੀ ਸਾਰੀ ਇੰਡਸਟਰੀ, ਉਹ ਸਾਈਕਲ ਇੰਡਸਟਰੀ ਆ, ਟੈਕਸਟਾਈਲ ਇੰਡਸਟਰੀ ਆ, ਕੱਪੜਾ ਇੰਡਸਟਰੀ ਆ ਤੇ ਐਗਰੀਕਲਚਰ ਇੰਡਸਟਰੀ ਆ ਤੇ ਬਹੁਤ ਤਰ੍ਹਾਂ ਦੀ ਮਿਲ ਕੇ ਕਹਿ ਸਕਦੇ ਵੀ ਆਲ ਓਵਰ ਇੰਡਸਟਰੀ ਲੁਧਿਆਣੇ ਦੇ ਵਿੱਚ ਹੈਗੀ ਆ, ਤੇ ਸਾਰੀ ਆਪਣੀ ਐਗਜੀਬਿਸ਼ਨ ਲਾ ਸਕਣ, ਸਾਰੇ ਇੱਕ ਥਾਂ ਤੇ ਇਕੱਠੇ ਹੋ ਕੇ ਨਾਲ ਏਅਰਪੋਰਟ ਦਾ ਜਿਹੜਾ ਹਲਵਾਰਾ ਏਅਰਪੋਰਟ ਆ ਤੇ ਉਹਦਾ ਵੀ ਮਿਲ ਕੇ ਫਾਇਦਾ ਲੈ ਸਕਣ, ਉੱਥੇ ਇਕੱਠੇ ਹੋ ਕੇ ਉੱਥੇ ਆ ਕੇ ਆਪਣਾ ਸਾਰੇ ਬ੍ਰਾਂਡ ਦੇਖ ਸਕਣ ਤੇ ਨਾਲੇ ਹੋਰ ਲੁਧਿਆਣੇ ਨੂੰ ਪ੍ਰਫੁੱਲਤ ਕਰ ਸਕਣ।
ਸੋ ਬਿਲਕੁਲ ਤੁਹਾਨੂੰ ਦੱਸ ਦਈਏ ਕਿ 50 ਕਿੱਲੇ ਦੇ ਵਿੱਚ ਲੁਧਿਆਣਾ ਨੂੰ ਇੱਕ ਐਗਜ਼ੀਬਿਸ਼ਨ ਸੈਂਟਰ ਮਿਲਣ ਜਾ ਰਿਹਾ ਹਲਵਾਰਾ ਵਿਖੇ, ਜਿਹੜੇ ਹਲਵਾਰਾ ਏਅਰਪੋਰਟ ਹੈ ਬਿਲਕੁਲ ਨਾਲ ਇੱਕ 50 ਕਿੱਲੇ ਦੇ ਵਿੱਚ ਐਗਜ਼ੀਬਿਸ਼ਨ ਸੈਂਟਰ ਬਣੇ, ਜਿਹਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਲੁਧਿਆਣਾ ਦੇ ਜਿਹੜੇ ਗਾਰਮੈਂਟ ਮੈਨੂਫੈਕਚਰਿੰਗ ਤੋਂ ਇਲਾਵਾ ਜਿਹੜੇ ਹੌਜ਼ਰੀ ਇੰਡਸਟਰੀ ਕੰਮ ਕਰਦੇ, ਇਸ ਨਾਲ ਸਾਈਕਲ ਇੰਡਸਟਰੀ ਜਾਂ ਹੋਰ ਵੀ ਕਿਸੇ ਇੰਡਸਟਰੀ ਦੇ ਰਿਲੇਟਡ ਹੈਗੇ, ਉਹ ਇੱਥੇ ਆਪਣੀ ਜਿਹੜੇ ਸ਼ੋਕੇਸ ਆਪਣੇ ਪ੍ਰੋਡਕਟ ਨੂੰ ਕਰ ਸਕਣਗੇ। ਤੇ 50 ਕਿੱਲੇ ਦੇ ਵਿੱਚ ਪੰਜਾਬ ਦੀ ਮਾਨ ਸਰਕਾਰ ਵੱਲੋਂ ਇੱਕ ਵਾਅਦਾ ਕੀਤਾ ਗਿਆ ਲੁਧਿਆਣਾ ਦੀ ਇੰਡਸਟਰੀ ਨੂੰ, 50 ਕਿੱਲੇ ਦੇ ਵਿੱਚ ਐਗਜ਼ੀਬਿਸ਼ਨ ਸੈਂਟਰ ਹੈ, ਉਹ ਲੁਧਿਆਣਾ ਦੇ ਹਲਵਾਰਾ ਸਟੇਸ਼ਨ ਦੇ ਕੋਲ ਬਣਨ ਜਾ ਰਿਹਾ ਹੈ। ਕੈਮਰਾਮੈਨ ਸਨੀ ਵਤਨਾ, ਸੰਦੀਪ ਸ਼ਰਮਾ, Dainik Savera TV, Ludhiana.